ਜੇ ਵੀਰਾ ਤੇਰਾ ਹੋਵੇ ਮੰਗਣਾ, ਸਾਰੀਆਂ ਭੈਣਾਂ ਆਈਏ। ਜੇ ਵੀਰਾ ਤੇਰਾ ਹੋਵੇ ਮੰਗਣਾ, ਸਾਰੀਆਂ ਭੈਣਾਂ ਆਈਏ। ਇੱਕੋ ਪਾੜ ਦੇ ਸੂਟ ਸਵਾਈਏ, ਗਿਣ ਗਿਣ ਗਹਿਣੇ ਪਾਈਏ, ਨੀ ਘਰ ਬਾਬਲ ਦੇ ਬਣ ਕੇ ਮੇਲਣਾਂ ਆਈਏ, ਨੀ ਘਰ ਬਾਬਲ ਦੇ ਬਣ ਕੇ ਮੇਲਣਾਂ ਆਈਏ, ਨੀ ਘਰ ਬਾਬਲ ਦੇ। ਨੀ ਵਿਹੜੇ ਅੰਬੜੀ ਦੇ ਧੀਆਂ ਮੇਲਣਾਂ ਆਈਆਂ, ਨੀ ਵਿਹੜੇ ਅੰਬੜੀ ਦੇ ਧੀਆਂ ਮੇਲਣਾਂ ਆਈਆਂ, ਨੀ ਵਿਹੜੇ ਅੰਬੜੀ ਦੇ ਧੀਆਂ ਮੇਲਣਾਂ ਆਈਆਂ। ਨੀ ਘਰ ਅੰਬੜੀ ਦੇ ਅਸੀਂ ਬਣ ਕੇ ਮੇਲਣਾਂ ਆਈਆਂ, ਨੀ ਘਰ ਅੰਬੜੀ ਦੇ ਅਸੀਂ ਬਣ ਕੇ ਮੇਲਣਾਂ ਆਈਆਂ, ਨੀ ਘਰ ਅੰਬੜੀ ਦੇ ਅਸੀਂ ਬਣ ਕੇ ਮੇਲਣਾਂ ਆਈਆਂ। ਵੀਰ ਮੇਰੇ ਦਾ ਵਿਆਹ ਕੁੜੇ, ਭੈਣਾਂ ਨੂੰ ਚੜ੍ਹਿਆ ਚਾਅ ਕੁੜੇ। ਵੀਰ ਮੇਰੇ ਦਾ ਵਿਆਹ ਕੁੜੇ, ਭੈਣਾਂ ਨੂੰ ਚੜ੍ਹਿਆ ਚਾਅ ਕੁੜੇ। ਵੀਰ ਮੇਰੇ ਦਾ ਵਿਆਹ ਕੁੜੇ, ਭੈਣਾਂ ਨੂੰ ਚੜ੍ਹਿਆ ਚਾਅ ਕੁੜੇ। ਨੀ ਵਿਹੜਾ ਖੁਸ਼ੀਆਂ ਦੇ ਨਾਲ ਭਰਿਆ, ਨੀ ਵਿਹੜਾ ਖੁਸ਼ੀਆਂ ਦੇ ਨਾਲ ਭਰਿਆ, ਨੀ ਵਿਹੜਾ ਸ਼ਗਨਾਂ ਦੇ ਨਾਲ ਭਰਿਆ, ਨੀ ਵਿਹੜਾ ਸ਼ਗਨਾਂ ਦੇ ਨਾਲ ਭਰਿਆ, ਨੀ ਵਿਹੜਾ ਖੁਸ਼ੀਆਂ ਦੇ ਨਾਲ ਭਰਿਆ, ਨੀ ਵਿਹੜਾ ਸ਼ਗਨਾਂ ਦੇ ਨਾਲ ਭਰਿਆ, ਨੀ ਵਿਹੜਾ ਸ਼ਗਨਾਂ ਦੇ ਨਾਲ ਭਰਿਆ।